ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਹ ਵੀਡੀਓ ਖਾਸ ਕਰਕੇ ਹਰ ਉਸ ਬੀਬੀ, ਹਰ ਉਸ ਮਾਂ, ਹਰ ਉਸ ਧੀ ਲਈ ਹੈ ਜੋ ਸਵੇਰ ਤੋਂ ਸ਼ਾਮ ਤੱਕ ਘਰ ਲਈ ਖੜ੍ਹੀ ਰਹਿੰਦੀ ਹੈ, ਰੋਟੀ ਬਣਾਉਂਦੀ ਹੈ, ਪਰ ਆਪਣੇ ਦਰਦ ਨੂੰ ਚੁੱਪ ਰੱਖਦੀ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਉਹ ਗੱਲ ਕਰਾਂਗੇ ਜੋ ਸੰਤਾਂ ਨੇ ਕਹੀ, ਪਰ ਅਕਸਰ ਅਸੀਂ ਸੁਣਦੇ ਨਹੀਂ। ਜਿਹੜੀਆਂ ਬੀਬੀਆਂ ਖੜ੍ਹ ਕੇ ਰੋਟੀ ਬਣਾਉਂਦੀਆਂ ਹਨ, ਉਹ ਸਿਰਫ ਰੋਟੀ ਨਹੀਂ, ਕਰਮ ਬਣਾਉਂਦੀਆਂ ਨੇ। ਜੇ ਤੁਸੀਂ ਇਹ ਵੀਡੀਓ ਧਿਆਨ ਨਾਲ ਸੁਣ ਲਈ ਤਾਂ ਤੁਹਾਡੀ ਸੋਚ, ਘਰ ਦਾ ਮਾਹੌਲ ਅਤੇ ਕਿਸਮਤ ਤਿੰਨੇ ਬਦਲ ਸਕਦੇ ਹਨ।
ਸਾਡੇ ਘਰਾਂ ਵਿੱਚ ਰੋਟੀ ਨੂੰ ਸਿਰਫ ਖਾਣਾ ਸਮਝਿਆ ਜਾਂਦਾ ਹੈ, ਪਰ ਧਾਰਮਿਕ ਤੌਰ 'ਤੇ ਰੋਟੀ ਅੰਨ ਦੇਵਤਾ ਹੈ। ਗੁਰੂ ਸਾਹਿਬ ਕਹਿੰਦੇ ਹਨ, ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਇ। ਅੰਨ ਵਿੱਚ ਜੀਵਨ ਹੈ। ਜੋ ਹੱਥ ਰੋਟੀ ਬਣਾਉਂਦੇ ਹਨ, ਉਹ ਹੱਥ ਸਿਰਫ ਖਾਣਾ ਨਹੀਂ, ਉਹ ਘਰ ਦੀ ਕਿਸਮਤ ਬਣਾਉਂਦੇ ਹਨ। ਖੜ੍ਹ ਕੇ ਰੋਟੀ ਬਣਾਉਣ ਦਾ ਅਸਰ। ਸੰਤ ਕਹਿੰਦੇ ਹਨ, ਜਦ ਬੀਬੀ ਗੁੱਸੇ ਵਿੱਚ, ਜਦ ਮਨ ਦੁਖੀ ਹੋਵੇ, ਜਦ ਦਿਲ ਵਿੱਚ ਦਰਦ ਹੋਵੇ ਅਤੇ ਉਸ ਹਾਲਤ ਵਿੱਚ ਖੜ੍ਹ ਕੇ ਰੋਟੀ ਬਣਾਈ ਜਾਵੇ, ਉਹ ਨਕਾਰਾਤਮਕ ਊਰਜਾ ਰੋਟੀ ਵਿੱਚ ਚਲੀ ਜਾਂਦੀ ਹੈ। ਫਿਰ ਉਹ ਰੋਟੀ ਜਦ ਪਰਿਵਾਰ ਖਾਂਦਾ ਹੈ ਤਾਂ ਘਰ ਵਿੱਚ ਤਕਰਾਰ, ਬੇਚੈਨੀ, ਪੈਸੇ ਦੀ ਤੰਗੀ, ਮਨ ਦੀ ਅਸ਼ਾਂਤੀ ਆਉਣੀ ਸ਼ੁਰੂ ਹੋ ਜਾਂਦੀ ਹੈ। ਸੰਤਾਂ ਦੀ ਸੱਚੀ ਸਿੱਖਿਆ। ਇੱਕ ਵਾਰ ਇੱਕ ਬੀਬੀ ਸੰਤ ਕੋਲ ਗਈ। ਉਸਨੇ ਕਿਹਾ, ਬਾਬਾ ਜੀ, ਮੇਰੇ ਘਰ ਸੁਖੀ ਨਹੀਂ ਹੈ, ਸਭ ਕੁਝ ਹੋਣ ਦੇ ਬਾਵਜੂਦ ਸ਼ਾਂਤੀ ਨਹੀਂ ਹੈ। ਸੰਤ ਨੇ ਸਿਰਫ ਇੱਕ ਸਵਾਲ ਕੀਤਾ, ਤੂੰ ਰੋਟੀ ਕਿਵੇਂ ਬਣਾਉਂਦੀ ਹੈ? ਬੀਬੀ ਨੇ ਕਿਹਾ, ਬਾਬਾ ਜੀ, ਖੜ੍ਹ ਕੇ, ਜਲਦੀ ਜਲਦੀ, ਕਿਉਂਕਿ ਕੰਮ ਬਹੁਤ ਹੁੰਦਾ ਹੈ। ਸੰਤਾਂ ਨੇ ਕਿਹਾ, ਰੋਟੀ ਖੜ੍ਹ ਕੇ ਨਹੀਂ, ਦਿਲ ਬੈਠ ਕੇ ਬਣਾਇਆ ਕਰ। ਬੈਠ ਕੇ ਰੋਟੀ ਬਣਾਉਣ ਦੀ ਮਹੱਤਤਾ। ਸਾਡੇ ਬਜ਼ੁਰਗ ਕਦੇ ਖੜ੍ਹ ਕੇ ਰੋਟੀ ਨਹੀਂ ਬਣਾਉਂਦੇ ਸਨ। ਕਿਉਂ? ਕਿਉਂਕਿ ਬੈਠ ਕੇ ਬਣਾਈ ਰੋਟੀ, ਸ਼ਾਂਤ ਮਨ ਨਾਲ ਬਣਾਈ ਰੋਟੀ, ਨਾਮ ਸਿਮਰਨ ਨਾਲ ਬਣਾਈ ਰੋਟੀ, ਉਹ ਪ੍ਰਸ਼ਾਦ ਬਣ ਜਾਂਦੀ ਹੈ। ਬੀਬੀ ਜਦ ਬੈਠ ਕੇ ਰੋਟੀ ਬਣਾਉਂਦੀ ਹੈ, ਮਨ ਸ਼ਾਂਤ ਹੁੰਦਾ ਹੈ, ਗੁੱਸਾ ਘਟਦਾ ਹੈ, ਦਿਲ ਹੌਲਾ ਹੁੰਦਾ ਹੈ ਅਤੇ ਉਹ ਸ਼ਾਂਤੀ ਰੋਟੀ ਰਾਹੀਂ ਘਰ ਵਿੱਚ ਫੈਲ ਜਾਂਦੀ ਹੈ। ਬੀਬੀ ਦਾ ਦਰਦ ਜੋ ਕੋਈ ਨਹੀਂ ਸੁਣਦਾ। ਸੱਚ ਇਹ ਹੈ, ਬੀਬੀ ਸਾਰਾ ਦਿਨ ਘਰ ਲਈ ਖੜ੍ਹੀ ਰਹਿੰਦੀ ਹੈ, ਕੋਈ ਕਦਰ ਨਹੀਂ, ਕੋਈ ਧੰਨਵਾਦ ਨਹੀਂ, ਕੋਈ ਪੁੱਛਦਾ ਨਹੀਂ, ਪਰ ਰੱਬ ਸਭ ਦੇਖਦਾ ਹੈ। ਗੁਰੂ ਸਾਹਿਬ ਕਹਿੰਦੇ ਹਨ, ਜੋ ਕਰਦਾ ਹੈ ਸੇਵਾ, ਉਹੀ ਪਾਉਂਦਾ ਹੈ ਮੇਵਾ। ਬੀਬੀ ਦੀ ਹਰ ਰੋਟੀ ਇੱਕ ਅਰਦਾਸ ਹੁੰਦੀ ਹੈ। ਵਿਗਿਆਨ ਵੀ ਕਹਿੰਦਾ ਹੈ, ਜਦ ਮਨੁੱਖ ਗੁੱਸੇ ਜਾਂ ਤਣਾਅ ਵਿੱਚ ਹੋਵੇ, ਉਸ ਦੇ ਹੱਥਾਂ ਤੋਂ ਨੈਗੇਟਿਵ ਵਾਈਬ੍ਰੇਸ਼ਨ ਨਿਕਲਦੀਆਂ ਹਨ। ਉਹ ਕੰਪਨ ਖਾਣੇ ਵਿੱਚ ਚਲਾ ਜਾਂਦਾ ਹੈ। ਇਸ ਲਈ ਸ਼ਾਂਤ ਮਨ, ਪਿਆਰ ਨਾਲ, ਧਿਆਨ ਨਾਲ ਰੋਟੀ ਬਣਾਉਣੀ ਸਿਰਫ ਧਾਰਮਿਕ ਨਹੀਂ, ਵਿਗਿਆਨਕ ਵੀ ਹੈ। ਰੋਟੀ ਬਣਾਉਂਦੇ ਸਮੇਂ ਕੀ ਕਰਨਾ ਚਾਹੀਦਾ ਹੈ? ਸੰਤਾਂ ਨੇ ਵਿਧੀ ਦੱਸੀ ਹੈ ਕਿ ਰੋਟੀ ਬਣਾਉਂਦਿਆਂ ਹੌਲੀ-ਹੌਲੀ ਵਾਹਿਗੁਰੂ ਜਪੋ, ਗੁੱਸਾ ਮਨ ਤੋਂ ਕੱਢੋ, ਸ਼ੁਕਰ ਮਨਾਓ।
ਤੇ ਇਹ ਕੰਮ ਨਾ ਕਰੋ, ਜਿਵੇਂ ਲੜਾਈ ਕਰਕੇ ਰੋਟੀ ਬਣਾਉਣੀ, ਗਾਲਾਂ ਕੱਢ ਕੇ ਰੋਟੀ ਬਣਾਉਣੀ, ਸ਼ਿਕਾਇਤਾਂ ਕਰਦੇ ਹੋਏ ਰੋਟੀ ਬਣਾਉਣੀ। ਇਹ ਸਭ ਨੈਗੇਟਿਵਿਟੀ ਦਾ ਕਾਰਨ ਬਣਦੀਆਂ ਹਨ। ਇੱਕ ਸੱਚੀ ਘਟਨਾ, ਇੱਕ ਘਰ ਵਿੱਚ ਹਮੇਸ਼ਾ ਲੜਾਈ ਰਹਿੰਦੀ ਸੀ। ਮਾਂ ਹਰ ਰੋਜ਼ ਖੜ੍ਹ ਕੇ ਗੁੱਸੇ ਵਿੱਚ ਰੋਟੀ ਬਣਾਉਂਦੀ ਸੀ। ਕਿਸੇ ਨੇ ਕਿਹਾ, ਅੱਜ ਤੋਂ ਬੈਠ ਕੇ ਚੁੱਪਚਾਪ ਰੋਟੀ ਬਣਾਇਆ ਕਰ। ਪੰਦਰਾਂ ਦਿਨਾਂ ਵਿੱਚ ਲੜਾਈ ਘਟੀ, ਘਰ ਵਿੱਚ ਸ਼ਾਂਤੀ ਆਈ, ਬੱਚਿਆਂ ਦਾ ਮਨ ਸ਼ਾਂਤ ਹੋਇਆ। ਮਾਂ ਨੇ ਕਿਹਾ, ਮੈਨੂੰ ਲੱਗਦਾ ਹੈ ਰੋਟੀ ਨੇ ਘਰ ਬਚਾ ਲਿਆ। ਗੁਰੂ ਸਾਹਿਬ ਅਤੇ ਲੰਗਰ ਦੀ ਸਿੱਖਿਆ। ਲੰਗਰ ਵਿੱਚ ਵੀ ਅਸੀਂ ਸਾਰੇ ਬੈਠ ਕੇ ਬਰਾਬਰੀ ਨਾਲ ਸਿਮਰਨ ਕਰਦੇ ਹੋਏ ਭੋਜਨ ਖਾਂਦੇ ਹਾਂ, ਕਿਉਂਕਿ ਉੱਥੇ ਵੀ ਭੋਜਨ ਬੈਠ ਕੇ ਆਰਾਮ ਨਾਲ ਬਣਾਇਆ ਜਾਂਦਾ ਹੈ, ਕਿਉਂਕਿ ਉਹ ਸਿਰਫ ਖਾਣਾ ਨਹੀਂ, ਉਹ ਸੇਵਾ ਹੈ। ਜੇ ਤੁਸੀਂ ਘਰ ਵਿੱਚ ਰੋਟੀ ਬਣਾਉਂਦੇ ਹੋ, ਆਪਣੀ ਕਦਰ ਆਪ ਕਰੋ। ਰੋਟੀ ਨੂੰ ਭਾਰ ਨਾ ਸਮਝੋ, ਇਸ ਨੂੰ ਸੇਵਾ ਸਮਝੋ। ਰੱਬ ਤੁਹਾਨੂੰ ਤੁਹਾਡੀ ਹਰ ਰੋਟੀ ਗਿਣਦਾ ਹੈ। ਤੁਹਾਡਾ ਦਰਦ ਰੱਬ ਦੇ ਦਰ 'ਤੇ ਕਦੇ ਬੇਕਾਰ ਨਹੀਂ ਜਾਂਦਾ। ਅੰਤਿਮ ਸੁਨੇਹਾ, ਬੀਬੀ ਸਿਰਫ ਘਰ ਨਹੀਂ ਚਲਾਉਂਦੀ, ਉਹ ਘਰ ਦੀ ਕਿਸਮਤ ਬਣਾਉਂਦੀ ਹੈ। ਹਰ ਔਰਤ ਘਰ ਕਿਸਮਤ ਔਰਤ ਨਾਲ ਹੀ ਬਣਦੀ ਹੈ ਅਤੇ ਉਹ ਸਿਰਫ ਰੋਟੀ ਨਹੀਂ ਬਣਾਉਂਦੀ, ਹਰ ਔਰਤ ਕਿਸਮਤ ਚਲਾਉਂਦੀ ਹੈ। ਜਿਸ ਘਰ ਵਿੱਚ ਰੋਟੀ ਨਾਲ ਪਿਆਰ ਨਾਲ ਬਣਦੀ ਹੈ, ਉਸ ਘਰ ਵਿੱਚ ਰੱਬ ਆਪ ਵਸਦਾ ਹੈ। ਜੇ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ, ਤੁਹਾਡੇ ਦਿਲ ਨੂੰ ਛੂਹ ਗਈ ਹੋਵੇ, ਤਾਂ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਵਿੱਚ ਲਿਖੋ ਵਾਹਿਗੁਰੂ ਮੇਹਰ ਕਰੇ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ Shukrana Divine Talk। ਰੱਬ ਕਰੇ ਹਰ ਘਰ ਵਿੱਚ ਸ਼ਾਂਤੀ, ਪਿਆਰ ਅਤੇ ਬਰਕਤ ਬਣੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।